ਨੈਸ਼ਨਲ ਪੱਧਰ ਦੀਆਂ ਗੇਮਾਂ ਦੇ ਵਿੱਚ ਲਗਾਤਾਰ ਪੰਜਾਬ ਦੇ ਪਲੇਅਰਾਂ ਦੀ ਧੱਕ ਜਾਰੀ, ਜਿੱਤ ਰਹੇ ਨੇ ਮੈਡਲ, ਪਿੰਡ ਪਹੁੰਚਣ ਤੇ ਹੋ ਰਿਹਾ ਸਨਮਾਨ। ਤੁਸੀਂ ਜੁੜੇ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਅਕਸਰ ਹੀ ਪੰਜਾਬ ਦੇ ਨੌਜਵਾਨ ਲਗਾਤਾਰ ਮੈਡਲ ਜਿੱਤ ਰਹੇ ਨੇ, ਪੰਜਾਬ ਦਾ, ਆਪਣੇ ਜ਼ਿਲ੍ਹੇ ਦਾ, ਆਪਣੇ ਮਾਪਿਓ ਦਾ ਨਾਂ ਰੋਸ਼ਨ ਕਰ ਰਹੇ ਨੇ। ਇਹ ਵਿੱਚ ਹੀ ਫਰੀਦਕੋਟ ਦੇ ਨਜ਼ਦੀਕਲੇ ਪਿੰਡ, ਜਿਹੇ ਵਿੱਚ ਹੀ ਫਰੀਦਕੋਟ ਦੇ ਨਜ਼ਦੀਕ ਪਿੰਡ ਜੰਡਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦੇ ਹਰਮਨ ਵੱਲੋਂ ਪਿਛਲੇ ਦਿਨੀ ਗਾਜ਼ੀਆਬਾਦ ਦੇ ਵਿੱਚ ਹੋਈਆਂ 54ਵੀਆਂ ਨੈਸ਼ਨਲ ਸ਼ੂਟਿੰਗ ਬਾਲ ਮੁਕਾਬਲਿਆਂ ਦੇ ਵਿੱਚੋਂ ਪੰਜਾਬ ਦੀ ਟੀਮ ਵਿੱਚ ਖੇਡਿਆ ਗਿਆ ਸੀ ਅਤੇ ਪਹਿਲਾ ਅੰਕ ਪ੍ਰਾਪਤ ਕੀਤਾ ਗਿਆ, ਜਿਸ ਤੋਂ ਬਾਅਦ ਪਿੰਡ ਜੰਡਵਾਲਾ ਪਹੁੰਚਣ ਤੇ ਪਰਿਵਾਰ ਮੈਂਬਰਾਂ ਵੱਲੋਂ, ਪਿੰਡ ਵਾਸੀਆਂ ਵੱਲੋਂ ਅਤੇ ਗ੍ਰਾਮੀਣ ਪੰਚਾਇਤ ਵੱਲੋਂ, ਪਿੰਡ ਦੇ ਨੌਜਵਾਨਾਂ ਵੱਲੋਂ ਹਰਮਨ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਹਰਮਨ ਨੇ ਕਿਹਾ ਕਿ ਉਸ ਦਾ ਸਿਹਰਾ ਆਪਣੇ ਕੋਚ ਸਾਹਿਬਾਨਾਂ ਨੂੰ ਦਿੰਦੇ ਹਨ ਕਿ ਉਹਨਾਂ ਵੱਲੋਂ ਜਿੱਤ ਪ੍ਰਾਪਤ ਕੀਤੀ ਗਈ ਹੈ। ਦੂਜੇ ਪਾਸੇ ਕੋਚ ਸਾਹਿਬਾਨਾਂ ਦਾ ਵੀ ਕਹਿਣਾ ਹੈ ਕਿ ਇਸ ਦੀ ਮਿਹਨਤ ਰੰਗ ਲਿਆਈ ਹੈ। ਪੰਜਾਬ ਦੀ ਟੀਮ ਵੱਲੋਂ ਜਿੱਤ ਪ੍ਰਾਪਤ ਕੀਤੀ ਗਈ ਸੀ, ਜੋ ਗਾਜ਼ੀਆਬਾਦ ਦੇ ਵਿੱਚ ਗੇਮਾਂ ਹੋਈਆਂ ਸੀ ਅਤੇ ਉਸ ਵਿੱਚ 32 ਦੇ ਕਰੀਬ ਟੀਮਾਂ ਸਨ, ਜਿਨ੍ਹਾਂ ਨੂੰ ਪਛਾੜ ਕੇ ਪੰਜਾਬ ਪਹਿਲੇ ਨੰਬਰ ਤੇ ਆਇਆ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਕੱਠੇ ਹੋਏ ਕੀ ਕਹਿੰਦੇ ਨੇ ਪਰਿਵਾਰਕ ਮੈਂਬਰ, ਪਿੰਡ ਵਾਸੀ ਅਤੇ ਸਾਥੀ। ਕਿਹੜੀਆਂ ਗੇਮਾਂ ਵਿੱਚ ਗਏ ਸੀਗੇ ਤੇ ਕਿਹੜਾ ਪੋਜੀਸ਼ਨ ਤੁਹਾਡੀ ਆਈ ਹੈ?
ਅਸੀਂ ਪੰਜਾਬ ਦੀ ਟੀਮ ਵੱਲੋਂ ਗਏ ਸੀ ਜੀ। ਤੇ ਉਸਤਾਦ ਜੀ ਆਏ ਮਾੜਾ। ਪੰਜਾਬ ਦੀ ਟੀਮ ਵੱਲੋਂ ਗਏ ਸੀ ਤੇ ਉੱਥੇ ਫਸਟ ਪੋਜੀਸ਼ਨ ਹਾਸਲ ਕੀਤੀ ਜੀ।
ਤੇ ਮੁਕਾਬਲੇ ਕਿਵੇਂ ਦੇ ਰਹੇ ਤੁਹਾਡੇ ਉੱਥੇ?
ਮੁਕਾਬਲੇ ਬਹੁਤ ਵਧੀਆ ਰਹੇ ਜੀ। ਯੂਪੀ ਨਾਲ ਸਾਡਾ ਵਧੀਆ ਮੈਚ ਤਕੜਾ ਲੱਗਾ ਜੀ, 1 ਪੁਆਇੰਟ ਤੇ ਲੀਡ ਅਪ ਜਿੱਤੇ ਜੀ। ਤੇ ਮਹਾਰਾਜ ਦੀ ਕਿਰਪਾ ਨਾਲ ਹੋਰ ਕੋਈ ਮੈਚ ਛੇਤੀ ਅੜਿਆ ਨਹੀਂ, ਵਧੀਆ ਨਿਕਲ ਗਏ ਸਾਡੇ।
ਕਿੰਨੀਆਂ ਕੁ ਟੀਮਾਂ ਉੱਥੇ ਆਈਆਂ ਹੋਈਆਂ?
ਜੀ ਮੈਂ 25 ਸਟੇਟਾਂ ਹੀ ਸੀ, ਪੂਲ ਦੇ ਮੈਚ ਸੀ ਤੇ ਵਧੀਆ ਸਾਰੇ ਹੀ ਜਿੱਤੇ ਸਾਰੇ, ਕੋਈ ਮੈਚ ਲੂਜ਼ ਨਹੀਂ ਕੀਤਾ ਜੀ।
ਤੇ ਅੱਗੇ ਦਾ ਹੁਣ ਕੀ ਸੁਪਨਾ ਹੈਗਾ ਤੁਹਾਡਾ?
ਅੱਗੇ ਦਾ ਸੁਪਨਾ ਸਰ ਵਧੀਆ ਨੌਕਰੀ ਲੱਗੀ ਏ, ਵਧੀਆ ਸਾਰਾ ਕੁਝ ਹੋ ਗਿਆ ਜੀ।
ਅੱਜ ਪਿੰਡ ਪਹੁੰਚੇ ਤੇ ਪੂਰਾ ਭਰਵਾਂ ਸਵਾਗਤ ਹੋਇਆ, ਕਿਵੇਂ ਦਾ ਫੀਲ ਹੋਇਆ?
ਬਹੁਤ ਖੁਸ਼ੀ ਹੈ।
ਅੱਗੇ ਹੈਗਾ ਵੀ ਇਦਾਂ ਹੀ ਮਾਂ ਪਿਓ ਦਾ ਨਾਮ ਰੋਸ਼ਨ ਕਰਦੇ ਰਹੋਗੇ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਜੀ।
ਗੇਮ ਨੂੰ ਲੈ ਕੇ ਕੀ ਕਹਿਣਾ ਹੈਗਾ, ਜਿਵੇਂ ਅੱਜ ਕੱਲ੍ਹ ਦੀ ਨਾ ਜਵਾਨੀ ਮੋਬਾਈਲਾਂ ਵਾਲੇ ਪਾਸੇ ਹੋ ਗਈ ਹੈ ਨਾ, ਤੇ ਇਹ ਨੌਜਵਾਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਗਰਾਊਂਡਾਂ ਨਾਲ ਜੁੜੋ ਜੀ ਵੱਧ ਤੋਂ ਵੱਧ, ਸਭ ਤੋਂ ਵਧੀਆ ਚੀਜ਼ ਹੈ ਜੀ, ਗਰਾਊਂਡ ਦਾ ਨਸ਼ਾ ਲਓ ਜੀ।
ਖੁਸ਼ੀ ਹੈ ਜੀ, ਬਹੁਤ ਖੁਸ਼ੀ। ਸਾਰਿਆਂ ਨੂੰ ਸਹਿਯੋਗ ਸਾਡਾ ਪੰਚਾਇਤ ਦਾ ਜੀ। ਸਾਡੇ ਗਰਾਊਂਡ ਬਣੇ ਨੂੰ ਥੋੜਾ ਜਿਹਾ ਟਾਈਮ ਹੋਇਆ ਜੀ। ਸਾਡੇ ਨਾਲ ਦੇ ਖਿਡਾਰੀ ਬਹੁਤ ਪਲੇਅਰ ਵਧੀਆ, ਚੰਦਬਾਜੇ ਦੇ ਪਲੇਅਰ ਬਹੁਤ ਵਧੀਆ, ਮਿਸ਼ਰੀ ਵਾਲੇ ਦੇ ਜੀ, ਸਾਡੇ ਨਾਲ ਵਾਲੇ ਪਿੰਡਾਂ ਦੇ ਬਹੁਤ ਵਧੀਆ ਪਲੇਅਰ ਆ ਜੀ। ਤੇ ਇਹਨਾਂ ਚੋਂ ਹੁਣ ਸਾਡੇ ਖਿਡਾਰੀ ਜਿਹੜੇ ਗਾਂਹ ਖੇਡਣਗੇ, ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਜੀ। ਅਸੀਂ ਪੰਚਾਇਤ ਦਾ ਦੇਣ ਨਹੀਂ ਦੇ ਸਕਦੇ, ਸਾਡੇ ਗਰਾਊਂਡ ਬਣਿਆ ਜੀ, ਬਹੁਤ ਵਧੀਆ ਹੈ ਜੀ, ਤੇ ਅਸੀਂ ਧੰਨਵਾਦ ਕਰਦੇ ਪੰਚਾਇਤ ਦਾ ਜੀ।
ਅਕਸਰ ਜਿਵੇਂ ਮੈਡਲ ਜਿੱਤੇ ਨੇ, ਆਸ ਹੁੰਦੀ ਹੈ ਕਿ ਬੱਚਿਆਂ ਨੂੰ ਸਰਕਾਰ ਨੌਕਰੀ ਦੇਵੇ, ਤੁਹਾਡਾ ਕੀ ਕਹਿਣਾ ਇਸ ਨੂੰ ਲੈ ਕੇ?
ਸਰਕਾਰ ਨੂੰ ਬੇਨਤੀ ਹੈ ਜੀ, ਜਿਹੜੇ ਪਲੇਅਰ ਆ, ਵਧੀਆ ਪਲੇਅਰ ਆ, ਉਹਨਾਂ ਨੂੰ ਨੌਕਰੀਆਂ ਦੇਣੀਆਂ ਚਾਹੀਦੀਆਂ ਤੇ ਉਹਦੇ ਤੋਂ ਜ਼ਿਆਦਾ ਵੱਧ ਚੜ੍ਹ ਕੇ ਅਗਲਾ ਮਿਹਨਤ ਕਰਦਾ ਜੀ।
ਬਹੁਤ ਖੁਸ਼ੀ ਦੀ ਗੱਲ ਆ ਜੀ, ਸਾਡੇ ਚੇਲੇ ਬਾਲਕ ਆ ਸਾਡੇ ਨਾਲ, ਬਹੁਤ ਵਧੀਆ ਜੀ, ਬਹੁਤ ਵਧੀਆ ਲੱਗ ਰਿਹਾ।
ਪਲੇਅਰ ਕਿਵੇਂ ਦਾ ਰਿਹਾ ਸੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਪਿੰਡ ਦੀ ਗੇਮ ਤੋਂ ਪਤਾ ਲੱਗਦਾ ਜੀ, ਬਹੁਤ ਵਧੀਆ ਪਲੇਅਰ, ਅੱਗੇ ਵੀ ਬਹੁਤ ਤਰੱਕੀ ਕਰੂਗਾ।
ਇਹ ਆਪਣੇ ਏਰੀਆ ਦੇ ਉੱਧਰੋਂ ਇਹੀ ਮੁੰਡਾ ਸਿਲੈਕਟ ਹੋਇਆ ਕਿ ਹੋਰ ਵੀ ਕੋਈ ਹੋਏ ਸੀਗੇ?
ਨਹੀਂ, ਆਪਣੇ ਏਰੀਏ ਹੋਰ ਭਾਗ ਥੱਲੇ ਦਾ ਸੀ ਇੱਕ ਮੁੰਡਾ ਜੀ, ਬਾਕੀ ਇਹ ਸੀਗਾ ਜੀ, ਆਪਣੇ ਇਹ ਸੀ।
ਹਾਂਜੀ, ਕੀ ਕਹਿਣਾ ਅੱਜ ਪਿੰਡ ਦੇ ਨੌਜਵਾਨ ਨੂੰ ਜਿਹੜੇ?
ਸਤਿ ਸ਼੍ਰੀ ਅਕਾਲ ਜੀ। ਸਾਡੀ ਨੌਜਵਾਨ ਸਭਾ ਵੱਲੋਂ ਹਮੇਸ਼ਾ ਹੀ ਸਾਡੇ ਪਿੰਡ ਦੇ ਕੋਈ ਵੀ ਖਿਡਾਰੀ ਆ, ਉਹਨਾਂ ਦਾ ਅਸੀਂ ਸਾਥ ਦਿੰਦੇ ਆ। ਅਸੀਂ ਇਹ ਨੌਜਵਾਨਾਂ ਨੂੰ ਬੇਨਤੀ ਕਰਦੇ, ਅੱਜ ਸਾਡੇ ਪਿੰਡ ਦਾ ਨੌਜਵਾਨ ਨੈਸ਼ਨਲ ਪੰਜਾਬ ਵਾਲੀਬਾਲ ਤੋਂ ਫਸਟ ਆਏ ਆ ਤੇ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਆਪਾਂ ਨੂੰ, ਨਸ਼ੇ ਪੱਤੇ ਤੋਂ ਦੂਰ ਹੋ ਕੇ ਵੀ ਇੱਦਾਂ ਦੇ ਨੌਜਵਾਨਾਂ ਦਾ ਵੀ ਇੱਕ ਤਾਂ ਸਾਡੇ ਪਿੰਡ ਦਾ ਨਾਮ ਬਹੁਤ ਰੋਸ਼ਨ ਕੀਤਾ ਤੇ ਇੱਦਾਂ ਦੇ ਆਪਾਂ ਜਿਹੜੇ ਕਹਿੰਦੇ ਆ ਵੀ ਨਸ਼ੇ ਦੀ ਆ, ਉਹ ਨੌਜਵਾਨਾਂ ਨੂੰ ਸੇਧ ਲੈਣੀ ਚਾਹੀਦੀ ਆ।
ਹਾਂਜੀ, ਬਹੁਤ ਬਹੁਤ ਧੰਨਵਾਦ ਹਰਮਨ ਬੇਟੇ ਦਾ ਔਰ ਸਮੁੱਚੀ ਜੋ ਸਾਡੇ ਨੇੜੇ ਪਿੰਡਾਂ ਤੋਂ ਭੈਣ ਭਰਾ ਆਏ ਆ ਇਸ ਦਾ ਸਵਾਗਤ ਕਰਨ ਵਾਸਤੇ। ਇਹ ਨੈਸ਼ਨਲ ਪਲੇਅਰ ਪੰਜਾਬ ਦੀ ਟੀਮ ਵੱਲੋਂ ਖੇਡਿਆ। ਸਾਡੀ ਗ੍ਰਾਮ ਪੰਚਾਇਤ ਜੰਡਵਾਲਾ ਵੱਲੋਂ ਅਸੀਂ ਇਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਮੈਨੂੰ ਬਹੁਤ ਖੁਸ਼ੀ ਆ। ਸਭ ਤੋਂ ਪਹਿਲਾਂ ਤਾਂ ਸਾਨੂੰ ਪੰਜਾਬ ਦੀ ਟੀਮ ਨੂੰ ਬਹੁਤ ਬਹੁਤ ਵਧਾਈਆਂ, ਜੋ ਕਿ ਸਾਡੀ ਜੂਨੀਅਰ ਦੀ ਜੋ ਟੀਮ ਨੈਸ਼ਨਲ ਦੇ ਵਿੱਚ ਖੇਡਣ ਗਈ ਸੀ, ਫਸਟ ਪੋਜੀਸ਼ਨ ਹਾਸਲ ਕੀਤੀ, ਗੋਲਡ ਮੈਡਲ ਅਸੀਂ ਹਾਸਲ ਕੀਤਾ। ਸਾਨੂੰ ਬਹੁਤ ਹੀ ਖੁਸ਼ੀ ਆ। ਔਰ ਚੰਦਬਾਜਾ ਜੰਡਵਾਲਾ ਪਿੰਡ ਆ, ਜੋ ਇਸ ਬੱਚੇ ਨੇ, ਹਰਮਨ ਨੇ, ਇਸ ਜੋ 12 ਪਲੇਅਰਾਂ ਦੀ ਜੋ ਟੀਮ ਬਣੀ ਸੀ, ਉਸ ਦੇ ਵਿੱਚ ਇਸ ਦਾ ਵੀ ਇੱਕ ਨੰਬਰ ਤੇ ਨਾਮ ਸੀ। ਉਸ ਬਹੁਤ ਅੱਛੀ ਗੇਮ ਖੇਡੀ ਬੱਚੇ ਨੇ। ਸਾਨੂੰ ਵੀ ਮਾਣ ਆ। ਮੈਂ as a coach, as a team the manager ਗਾਜ਼ੀਆਬਾਦ ਨਾਲ ਗਿਆ ਸੀ ਔਰ ਸਾਰੀ ਟੀਮ ਨੂੰ ਇਸ ਤਰੀਕੇ ਨਾਲ ਖਿਡਾਇਆ ਕਿ 32 ਟੀਮਾਂ ਦੇ ਵਿੱਚੋਂ ਇੱਕ ਵੀ ਮੈਚ ਨਹੀਂ ਟੀਮ ਹਾਰੀ ਔਰ ਸਾਰੇ ਮੈਚ ਜਿੱਤ ਕੇ ਫਸਟ ਪੋਜੀਸ਼ਨ ਹਾਸਲ ਕੀਤੀ ਆ। ਸਾਨੂੰ ਬਹੁਤ ਖੁਸ਼ੀ ਆ ਔਰ ਪਿੰਡ ਵਾਸੀਆਂ ਨੂੰ ਵੀ ਮੇਰੀ ਅਪੀਲ ਆ ਕਿ ਆਪਣੇ ਬੱਚਿਆਂ ਨੂੰ ਇਸ ਹਰਮਨ ਵਰਗੇ ਬੱਚਿਆਂ ਵਾਂਗੂ ਸਪੋਰਟਸ ਦੇ ਵਿੱਚ ਪਾਓ, ਗੇਮਾਂ ਦੇ ਵਿੱਚ ਪਾਓ ਔਰ ਜੋ ਨਸ਼ਿਆਂ ਤੋਂ ਬਚ ਸਕਣ।
ਤੇ ਸਰਕਾਰ ਦੇ ਕਿਵੇਂ ਸਪੋਰਟ ਰਹੀ ਇਸ ਮਾਮਲੇ ਦੇ ਵਿੱਚ?
ਵੇਖੋ ਜੀ, ਸਰਕਾਰ ਦਾ ਜੋ ਕਿ ਪੰਜਾਬ ਦੇ ਵਿੱਚ ਗ੍ਰੇਡੇਸ਼ਨ ਵਾਸਤੇ ਅਸੀਂ ਕੋਸ਼ਿਸ਼ ਬਹੁਤ ਕਰ ਰਹੇ ਹਾਂ। ਸਾਨੂੰ ਉਮੀਦ ਆ ਕਿ ਜਲਦੀ ਜਲਦੀ ਸਾਨੂੰ ਸ਼ੂਟਿੰਗ ਵਾਲੀਬਾਲ ਦੀ ਗ੍ਰੇਡੇਸ਼ਨ ਮਿਲ ਜਾਊਗੀ। ਸਾਡੀ ਓਲੰਪਿਕ ਦੇ ਵਿੱਚ ਗੱਲ ਚੱਲ ਰਹੀ ਆ। ਬਾਕੀ ਸਾਡੇ ਕੋਲੇ ਜੋ ਸਟੇਟ ਦੀਆਂ ਬਾਡੀਆਂ, ਉਹ ਸਾਰੀਆਂ ਬਣੀਆਂ ਵੀਆਂ। ਅੱਗੇ ਜੋ ਸਾਡੇ ਦਿੱਲੀ ਦੇ ਵਿੱਚ ਜੋ ਗ੍ਰੇਡੇਸ਼ਨ ਹੈ ਅਤੇ ਕੁਝ ਬੱਚਿਆਂ ਨੂੰ ਇਸ ਸਾਲ ਦੇ ਵਿੱਚ 10 ਬੱਚਿਆਂ ਨੂੰ ਇਨਕਮ ਟੈਕਸ ਦੇ ਵਿੱਚ ਨੌਕਰੀਆਂ ਮਿਲੀਆਂ। ਪਹਿਲ ਦੇ ਆਧਾਰ ਤੇ ਸਪੋਰਟਸ ਦੇ ਜੋ ਨੈਸ਼ਨਲ ਬੱਚੇ ਖੇਡੇ ਆ, ਨੌਕਰੀਆਂ ਮਿਲੀਆਂ। ਸਾਨੂੰ ਵੀ ਉਮੀਦ ਆ ਕਿ ਪੰਜਾਬ ਸਰਕਾਰ ਸਾਡੀ ਇਸ ਗੇਮ ਨੂੰ ਦੇਖਦੇ ਹੋਏ, ਮੇਰੀ ਗੁਜ਼ਾਰਿਸ਼ ਵੀ ਆ ਸਰਕਾਰ ਨੂੰ ਕਿ ਇਸ ਸ਼ੂਟਿੰਗ ਵਾਲੀਬਾਲ ਨੂੰ ਗ੍ਰੇਡੇਸ਼ਨ ਪਾਲਿਸੀ ਵਿੱਚ ਸ਼ਾਮਲ ਕਰਨ, ਸਾਡੇ ਵੀ ਬੱਚੇ ਅੱਗੇ ਜਾ ਕੇ ਨੈਸ਼ਨਲ ਖੇਡ ਕੇ ਨੌਕਰੀਆਂ ਹਾਸਲ ਕਰ ਸਕਣ।